ਬਾਬਾ ਵੀ ਬਰਨਾਲੇ ਏਰੀਆ ਤੋਂ ਆਏ ਹੋਏ ਨੇਗੇ, ਆਪਣੇ ਏਰੀਆ ਦੇ ਨੇ।
ਖਾਲਸਾ
ਵਾਹਿਗੁਰੂ ਜੀ ਕੀ ਫਤਿਹ।
ਪੁੱਛੋ ਸਵਾਲ।
ਬਾਬਾ ਜੀ, ਜੋ ਇੱਥੇ ਨੁਕਸਾਨ ਹੋਇਆ ਦੋ ਦਿਨਾਂ 'ਚ, ਇਹਦੀ ਆਪਣੇ ਸ਼ਬਦਾਂ 'ਚ ਕਿੱਦਾਂ ਨਿੰਦਿਆ ਕਰਦੇ ਹੋ ਤੁਸੀਂ? ਜਿਵੇਂ ਆਪਣੇ ਜਵਾਨ ਫੱਟੜ ਹੋਏ ਨੇ, ਇੱਕ ਸੌ ਚਾਲੀ ਤਕਰੀਬਨ ਜਵਾਨ ਆਪਣੇ ਫੱਟੜ ਹੋ ਗਏ, ਇੱਕ ਬੰਦਾ ਆਪਣਾ ਹਾਲਾਂਕਿ ਸ਼ਹੀਦ ਹੋ ਚੁੱਕਿਆ ਸੰਭੂ ਬਾਰਡਰ ਤੇ, ਤੇ ਉਹਦੇ ਲਈ ਤੁਸੀਂ ਦੋ ਸ਼ਬਦ ਬੋਲੋ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਪਹਿਲੀ ਗੱਲ ਤਾਂ ਇਹਨੂੰ ਗੂੰਗੀ ਬੋਲੀ ਸਰਕਾਰ ਨੂੰ ਇਹ ਨਹੀਂ ਪਤਾ ਵੀ ਇਹ ਦੇਸ਼ ਦਾ ਕਾਨੂੰਨ ਕੀ ਹੈ।
ਸਹੀ ਗੱਲ ਹੈ ਜੀ।
ਇਹ ਇੱਕ ਪੀਸਫੁਲ ਪ੍ਰੋਟੈਸਟ ਹੈ।
ਠੀਕ ਹੈ ਜੀ।
ਸਾਡੇ ਕਿਸਾਨ ਆਗੂਆਂ ਨੇ ਮੰਗ ਕਰੀ ਹੈ ਵੀ ਸਾਨੂੰ ਦਿੱਲੀ ਦੇ ਵਿੱਚ ਜੰਤਰ ਮੰਤਰ ਚੌਂਕ ਦੇ ਵਿੱਚ ਜਗ੍ਹਾ ਪ੍ਰੋਵਾਈਡ ਕਰਾਈ ਜਾਵੇ।
ਠੀਕ ਹੈ ਜੀ।
ਜਿੰਨੀਆਂ ਵੀ ਰੈਲੀਆਂ ਹੁੰਦੀਆਂ ਨੇ, ਜਿੰਨੇ ਵੀ ਧਰਨੇ ਲੱਗਦੇ ਨੇ, ਦਿੱਲੀ ਦੇ ਜੰਤਰ ਮੰਤਰ ਚੌਂਕ ਦੇ ਵਿੱਚ ਲੱਗਦੇ ਨੇ।
ਹਾਂਜੀ।
ਉਹਨਾਂ ਨੂੰ ਕੀ ਤਕਲੀਫ ਹੈ ਜੰਤਰ ਮੰਤਰ ਦੇ ਵਿੱਚ ਜਗ੍ਹਾ ਦੇਣ ਦੀ?
ਸਹੀ ਗੱਲ ਹੈ ਜੀ।
ਇੱਥੇ ਵੀ ਅਸੀਂ ਬੈਠੇ ਹਾਂ, ਉੱਥੇ ਵੀ ਅਸੀਂ ਬੈਠਣਾ ਹੈ।
ਇਹ ਵੀ
ਪੀਸਫੁਲ ਪ੍ਰੋਟੈਸਟ ਆ ਉਹਦਾ।
ਠੀਕ ਹੈ ਜੀ।
ਮਰਜ਼ਾਦਾ 'ਚ ਰਹਿ ਕੇ, ਦਾਇਰੇ ਦੇ ਵਿੱਚ ਰਹਿ ਕੇ ਅਸੀਂ ਪੀਸਫੁਲ ਪ੍ਰੋਟੈਸਟ ਮੰਗਾਂ ਮੰਗਾਂ ਆਪਣੀਆਂ ਰੱਖ ਸਕਦੇ ਹਾਂ।
ਕਿਸਾਨਾਂ ਦਾ ਰਸਤਾ ਰੋਕਿਆ ਜਾ ਰਿਹਾ
ਅਧਿਕਾਰ ਹੈ ਜੀ, ਰਾਈਟ ਹੈ ਇਹ।
ਪਹਿਲੀ ਗੱਲ ਤਾਂ ਆਹ ਰਸਤਾ ਰੋਕਿਆ ਹੈ।
ਹਾਂਜੀ।
ਪਹਿਲੀ ਗੱਲ ਤਾਂ ਇਹ ਆ ਉਹਦਾ ਜਿਹੜਾ ਹਰਿਆਣੇ ਦਾ ਇਹਨਾਂ ਦਾ ਬਾਰਡਰ ਆ ਪਿੱਛੇ, ਇੱਥੋਂ ਅੱਧਾ ਕਿਲੋਮੀਟਰ ਆ, ਇਹਨਾਂ ਨੇ ਆ ਕੇ ਪੰਜਾਬ ਦੇ ਵਿੱਚ ਬੈਰੀਕੇਡ ਕਿਉਂ ਲਾਏ ਨੇ?
ਹਾਂਜੀ।
ਭਾਈ ਅਸੀਂ ਪੰਜਾਬ ਸਰਕਾਰ ਤੋਂ ਇਹ ਸਵਾਲ ਪੁੱਛਦੇ ਹਾਂ, ਭਗਵੰਤ ਮਾਨ ਸਰਕਾਰ ਤੋਂ, ਵੀ ਤੁਹਾਡੀਆਂ ਅੱਖਾਂ ਮੀਚੀਆਂ ਨੇ?
ਵੀ ਇੰਨਾ ਵੀ ਜ਼ੋਰ ਨਹੀਂ ਹੈਗਾ ਵੀ ਪੰਜਾਬ 'ਚ।
ਬਿਲਕੁਲ, ਦੇਖੋ ਤੁਸੀਂ ਆ ਪੰਜਾਬ ਦੇ ਵਿੱਚ ਆ ਕੇ ਇਹ ਬੈਰੀਕੇਡ ਲਾਈ ਬੈਠੇ ਨੇ, ਤਾਂ ਇਹਨਾਂ ਦੀ ਜਗ੍ਹਾ ਹੀ ਨਹੀਂ ਹਰਿਆਣਾ ਸਰਕਾਰ ਦੀ ਇਹ।
ਸਹੀ ਗੱਲ ਹੈ ਜੀ।
ਆਪਦੀ ਹੱਦ ਟੱਪ ਕੇ
ਆਪਦੀ ਹੱਦ ਚਲਾਉਣ, ਬਲਕਿ ਹੱਦ ਦੇ ਵਿੱਚ ਲਾਉਣ ਦਾ ਵੀ ਅਧਿਕਾਰ ਨਹੀਂ ਹੈਗਾ ਇਹਨਾਂ ਨੂੰ ਰਸਤਾ ਬੰਦ ਕਰਨ ਦਾ।
ਹਾਂਜੀ। ਹਾਂਜੀ, ਕੋਰਟ
ਵੀ ਆ-
ਇਹਨਾਂ ਬੈਰੀਗੇਟ ਹੀ ਨਹੀਂ ਲਾਏ ਇਹਨਾਂ ਨੇ। ਬੈਰੀਗੇਟਾਂ ਦੇ ਪਰਲੇ ਪਾਸੇ ਡੂੰਘੀ ਜੇਸੀਬੀ ਨਾਲ ਸੜਕ ਪੱਟ ਕੇ, ਵਿੱਚ ਬੀਮ ਭਰ ਕੇ, ਵਿੱਚ ਸਰੀਏ ਪਾ ਕੇ, ਵਿੱਚ ਪਿੱਲਰ ਭਰ ਪਾ ਕੇ, ਬਰੇ- ਬਾਜਰੀ ਵਿੱਚ ਮਾਲ ਵਿੱਚ ਪਾ ਕੇ, ਜਿਵੇਂ ਆਪਾਂ ਲੈਂਟਰ ਲਾਉਣੇ ਆ, ਲੈਂਟਰ ਲਾਈ ਬੈਠੇ ਨੇ।
ਇੰਨਾ ਡਰ ਕੇ ਇਹ।
ਅੱਛਾ ਜੀ।
ਇਹ ਇੱਕ ਪਾਕਿਸਤਾਨ ਦਾ ਬਾਰਡਰ ਬਣਾਈ ਬੈਠੇ ਨੇ ਕਿ ਕੀ ਖਤਰਾ ਇਹਨਾਂ ਨੂੰ?
ਇਹ ਵੀ ਗੱਲ ਹੈ ਜੀ। ਕਿਸਾਨ ਜਿਵੇਂ ਆਪਾਂ ਹੁਣ ਸ਼ਾਂਤਮਈ ਮਾਹੌਲ ਹੈਗਾ, ਇਹ ਸ਼ਾਂਤਮਈ ਮਾਹੌਲ 'ਚ ਜਾ ਕੇ ਦਿੱਲੀ ਬੈਠਣ ਇਹਨਾਂ ਨੇ।
ਪਹਿਲਾਂ ਵੀ ਅਸੀਂ ਕੀ ਕਹਿੰਦਾ ਵੀਹ ਦੇ ਵਿੱਚ, ਇੱਕੀ ਦੇ ਵਿੱਚ ਸੰਘਰਸ਼ ਲੜ ਕੇ ਆਇਆ ਐਡਾ ਵੱਡਾ, ਅਸੀਂ ਸਰਕਾਰ ਦਾ ਕੀ ਨੁਕਸਾਨ ਕਰਤਾ?
ਹਾਂਜੀ।
ਦਾਸ ਖੁਦ ਉੱਥੇ ਅ, ਤੇਰਾਂ ਮਹੀਨੇ ਰਿਹਾ ਲਗਾਤਾਰ ਸਿੰਘੂ ਬਾਰਡਰ ਤੇ।
ਇਹ ਵੀ- ਹਾਂਜੀ।
ਕੀ ਅਸੀਂ ਨੁਕਸਾਨ ਦਾ ਅ, ਸਰਕਾਰ ਦਾ ਨੁਕਸਾਨ ਕਰਤਾ? ਬਲਕਿ ਸਰਕਾਰ ਨੇ ਸਾਡਾ ਕਰਿਆ।
ਇਹ ਵੀ ਗੱਲ ਹੈ ਜੀ।
ਅੱਠ ਨੌ ਸੌ ਦੇ ਕਰੀਬ ਕਿਸਾਨ ਸ਼ਹੀਦ ਹੋ ਗਿਆ।
ਹਾਂਜੀ।
ਹਾਂਜੀ।
ਸਾਡਾ ਨੁਕਸਾਨ ਕਰਿਆ, ਅਸੀਂ ਤਾਂ ਸਰਕਾਰ ਦਾ ਨੁਕਸਾਨ, ਅਸੀਂ ਹੁਣ ਹੁਣ ਵੀ ਦੇਖ ਲਓ, ਹੁਣ ਵੀ ਅਸੀਂ ਸਰਕਾਰ ਦਾ ਕੀ ਨੁਕਸਾਨ ਕਰਤਾ ਬੈਠੇ।
ਹੁਣ ਹੁਣ ਵੀ ਨੁਕਸਾਨ ਆਖਰ ਪੰਜਾਬ ਦੀ ਹੋ ਰਿਹਾ ਹੈਗਾ।
ਪਹਿਲੀ ਗੱਲ ਤਾਂ ਇਹਨਾਂ ਦੇ, ਅਸੀਂ ਇੱਥੇ ਇਸ ਦੇਸ਼ ਦੇ ਵਸਿੰਦੇ ਆ, ਅੰਨਦਾਤਾ ਹੈ, ਅੰਨਦਾਤੇ ਦੇ ਉੱਤੇ ਇਹਨਾਂ ਨੇ ਅੱਥਰੂ ਗੈਸ ਦੇ ਗੋਲੇ, ਪਲਾਸਟਿਕ ਦੀਆਂ ਗੋਲੀਆਂ, ਬਲਕਿ ਤਿੰਨ ਸੌ ਪੰਦਰਾਂ ਬੋਰ ਦੇ ਐਸਐਲਆਰ ਦੇ ਫਾਇਰ ਵੀ ਕਰੇ ਨੇ।
ਹਾਂਜੀ।
ਅੱਛਾ ਜੀ।
ਸਾਡੇ ਆਗੂਆਂ ਕੋਲੇ ਐਸਐਲਆਰ ਦੇ ਤਿੰਨ ਸੌ ਪੰਦਰਾਂ ਬੋਰ ਦੇ ਗ- ਗੋਲੀਆਂ ਦੇ ਖੋਖ ਨੇ।
ਖੋਖ ਵੀ ਹੈਗੇ ਨੇ ਜਿਵੇਂ ਆਪਾਂ ਕਹੀਏ।
ਕੀ ਗੱਲ, ਅਸੀਂ ਕੋਈ ਅੱਤਵਾਦੀਆਂ?
ਪਰ-
ਇਹ ਕੀ ਮਤਲਬ ਹੋਇਆ?
ਇਹ ਵੀ
ਸੁਪਰੀਮ ਕੋਰਟ ਨੇ ਇਹਨਾਂ ਨੂੰ ਝਾੜ ਪਾਈ ਹੈ ਵੀ ਤੁਹਾਡਾ ਮਤਲਬ ਕੀ ਇਹ ਵਿੱਚ ਬੈਰੀਗੇਟ ਲਾਉਣ ਦਾ, ਵੀ ਕਿਸਾਨਾਂ ਦਿੱਲੀ ਜੰਤਰ ਮੰਤਰ ਦੇ ਇਹਨਾਂ ਨੂੰ ਜਾਣ ਦਿਓ।
ਹਾਂਜੀ।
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 ਇਹਨਾਂ ਦਾ ਕੀ ਰਾਈਟ ਹੈ, ਕੀ ਹੱਕ ਹੈ ਇਹ ਦਿੱਲਾ- ਰਸਤੇ ਵਿੱਚ ਬੈਰੀਗੇਟ ਆ? ਤੁਸੀਂ ਆਪ ਦੇਖੋ, ਪਾਕਿਸਤਾਨ ਦਾ ਬਾਰਡਰ ਬਣਾਇਆ ਹੋਇਆ।
ਹਾਂ ਜੀ।
ਇਹ ਤੋਂ ਗਾਹਾਂ ਜਾ ਕੇ ਸੰਧੂ ਬਾਰਡਰ, ਸ਼ੰਭੂ ਬਾਰਡਰ ਤੇ
ਐਦੂ ਗਾਹਾਂ ਬੜਾ ਕੁਛ ਹਲੇ, ਹਾਲੇ ਐਦੂ ਗਾਹਾਂ ਪੰਜ ਸੱਤ ਲੇਰਾਂ ਹੋਰ ਨੇ।
ਹਜੇ ਬਹੁਤ ਕੁਛ ਅੱਗੇ। ਅੱਛਾ ਜੀ, ਟਹਾਣੇ ਲੱਗਿਆ ਹੋਏਗਾ।
ਹਾਂ, ਕੱਲਾ ਇੱਥੇ ਹੀ ਬਸ ਨਹੀਂ।
ਅੱਛਾ ਜੀ। ਤੇ ਹੁਣ ਜਿਵੇਂ ਆਪਾਂ ਕਹੀਏ ਪ-
ਸੁਪਰੀਮ ਕੋਰਟ ਨੇ ਤਾਂ ਬਾਬਾ ਜੀ ਇਹ ਵੀ ਕਹਿਤਾ, ਸੁਪਰੀਮ ਕੋਰਟ ਨੇ ਜਿਹੜੀ ਝਾੜ ਪਾਈ ਹੈ ਖੱਟਰ ਸਰਕਾਰ ਨੂੰ, ਉਹਨੇ ਇਹ ਕਹਿਤਾ ਵੀ ਤੇਰਾ ਹੱਕ ਨਹੀਂ ਖੱਟਰ ਸਰਕਾਰ ਨੂੰ ਕਹਿੰਦਾ ਵੀ ਰੋਕਣ ਦਾ, ਦਿੱਲੀ ਰੋਕ ਸਕਦੀ ਹੈ।
ਹਾਂ ਹਾਂ, ਇਹ ਤਾਂ ਸ- ਖੱਟਰ ਸਰਕਾਰ ਇੱਕ ਹਰਿਆਣੇ ਦਾ ਮੁੱਖ ਮੰਤਰੀ, ਇਹ ਤੁਹਾਨੂੰ ਆਪ ਹੀ ਪਤਾ, ਸੁਪਰੀਮ ਕੋਰਟ ਦੀ ਤਾਂ ਲੋੜ ਹੀ ਨਹੀਂ ਵੀ ਉਹ ਆਹ ਰਸਤਾ ਰੋਕ ਨਹੀਂ ਸਕਦਾ।
ਅਭੀ
ਹਾਂਜੀ।
ਬਲਕਿ ਇਹ ਸੁਪਰੀਮ ਕੋਰਟ ਨੂੰ ਸੁਪਰੀਮ ਕੋਰਟ ਮੰਨਦੀ ਨਹੀਂ।
ਰਸਤਾ ਸਾਰਿਆਂ ਲਈ ਹੈ। ਹਾਂਜੀ।
ਇਹ ਤਾਂ ਆਰਐਸਐਸ ਵਾਲੇ ਨੇ ਤਾਂ ਆਪਦੇ ਆਪ ਨੂੰ ਆਪ ਹੀ ਕਾਨੂੰਨ ਮੰਨਦੇ ਨੇ, ਸੁਪਰੀਮ ਕੋਰਟ ਨੂੰ ਨਹੀਂ ਮੰਨਦੇ ਮੁੰਡੇ।
ਹਾਂਜੀ।
ਕੁਛ ਝਾੜਾਂ ਪਾਈ ਜਾਣ ਸੁਪਰੀਮ ਕੋਰਟ, ਹਾਈ ਕੋਰਟ, ਇਹ ਤਾਂ ਬੇਸ਼ਰਮ ਨੇ।
ਹਾਂਜੀ
ਪੰਦਰਾਂ ਤਰੀਕ ਦਾ ਜਵਾਬ ਮੰਗਿਆ ਜੀ।
ਸੁਪਰੀਮ ਕੋਰਟ ਨੇ ਝਾੜ ਪਾਈ ਹੈ, ਇਹਨਾਂ ਨੇ ਸੁਪਰੀਮ ਕੋਰਟ ਦੀ ਝਾੜ ਦਾ ਅਸਰ ਕੀ ਕਰਿਆ? ਆਹ ਦੇਖੋ, ਅਸਰ ਕਰਿਆ ਕੋਈ?
ਹਾਂਜੀ ਕੋਈ ਅਸਰ ਨਹੀਂ ਕੀਤਾ ਜੀ ਇਹਨਾਂ ਨੇ।
ਕਰਿਆ ਕੋਈ ਅਸਰ?
ਨਾ ਨਾ, ਕੋਈ ਅਸਰ ਨਹੀਂ ਕੀਤਾ ਜੀ।
ਇੱਥੇ ਕੋਈ ਕਾਨੂੰਨ ਲਾਉਣ ਦੀ ਇੰਡੀਆ ਦੇ ਵਿੱਚ ਚੀਜ਼ ਹੈ?
ਰਹਿਮ ਧੱਜੀਆਂ ਉਡਾਈਆਂ ਯਾਰ।
ਕੋਈ ਜਿਵੇਂ ਆਪਾਂ ਇੱਕ ਦੂਜੇ ਤੋਂ ਪਿੰਡ ਜਾ ਸਕਦੇ ਹਾਂਗੇ, ਉਸੇ ਆਪਾਂ ਇੱਕ ਏਰੀਆ ਤੋਂ ਦੂਜੇ ਏਰੀਆ ਜਾ ਸਕਦੇ ਹਾਂਗੇ।
ਇਹ ਤਾਂ ਜੀ
ਹਾਂ ਹਾਂ, ਅਸੀਂ ਇਸ ਦੇਸ਼ ਦੇ ਯਾਰ ਵਸਿੰਦੇ, ਅਸੀਂ ਕਿਤੇ ਵੀ ਜਾ ਸਕਦੇ ਹਾਂ ਇੰਡੀਆ 'ਚ।
ਇਹ ਵੀ ਗੱਲ ਹੈ। ਹੁਣ ਮੰਨ ਕੇ ਚਲੋ ਪਾੜ ਪਾਉਣਾ ਚਾਹੁੰਦੇ ਨੇ ਕਿ ਦੋਨਾਂ ਏਰੀਆ ਦੇ ਵਿੱਚ।
ਹਾਂ ਹਾਂ, ਪਰ ਆਹ ਹਰਿਆਣੇ ਦੇ ਕਿਸਾਨਾਂ ਨੂੰ ਉਹਨਾਂ ਨੇ ਕੁੱਟ-ਕੁੱਟ ਕੇ ਅੰਦਰ ਬੰਦ ਕਰ ਰੱਖਿਆ। ਕੀ ਗੱਲ ਵੀ ਉਹਨਾਂ ਦਾ ਹੱਕ ਨਹੀਂ ਬਣਦਾ?
ਅੱਛਾ ਜੀ।
ਐਮਐਸਪੀ ਤਾਂ ਉਹਨਾਂ ਨੂੰ ਵੀ ਚਾਹੀਦਾ। ਸਾਰੇ ਇੰਡੀਆ ਇੰਡੀਆ ਦੇ ਵਿੱਚ, ਮਤਲਬ ਹਰਿਆਣਾ, ਰਾਜਸਥਾਨ, ਯੂਪੀ, ਐਮਪੀ, ਮਹਾਰਾਸ਼ਟਰ, ਸਾਰੀਆਂ ਸਟੇਟਾਂ ਨੂੰ ਐਮਐਸਪੀ ਚਾਹੀਦੀ ਹੈ। ਇਕੱਲੇ ਐ ਨਹੀਂ ਹੈਗਾ ਵੀ ਇਕੱਲੇ ਪੰਜਾਬ ਨੂੰ ਐਮਐਸਪੀ ਚਾਹੀਦੀ ਹੈ।
ਹਾਂਜੀ।
ਸਾਡੇ ਕੋਲ ਤਾਂ ਨਾਲੇ ਬਲਕਿ ਐਮਐਸਪੀ ਹੈਗੀ ਕਣਕ ਤੇ ਝੋਨੇ ਤੇ।
ਹਾਂਜੀ।
ਪੰਜਾਬ ਹਰਿਆਣੇ ਦੇ ਵਿੱਚ ਤਾਂ ਐਮਐਸਪੀ ਤੇ ਫਸਲ ਵਿਕਦੀ ਹੈ। ਅਸੀਂ ਤਾਂ ਦੂਸਰੇ ਭਰਾਵਾਂ ਦਾ ਹੱਕ ਦਵਾਉਣ ਜਾਂਦੇ ਹਾਂ,
ਹਾਂਜੀ। ਪਰ
ਬਾਬਾ ਜੀ ਜੇ ਇੱਕ ਗੱਲ ਹੋਰ ਕਰੀਏ ਆਪਾਂ, ਜਿਵੇਂ ਪਾਕਿਸਤਾਨ ਤੇ ਇੰਡੀਆ ਦਾ ਬਾਰਡਰ ਹੈ, ਏਦਾਂ ਇਹਨਾਂ ਨੇ ਬਾਰਡਰ ਬਣਾਤਾ
ਐਮਪੀ ਵਾਲਿਆਂ ਦਾ। ਹਾਂਜੀ,
ਆ ਬਾਰਡਰ ਪੰਜਾਬ ਦਾ
ਪੂਰੇ
ਬਾਰਡਰ
ਇਹਨਾਂ ਨੇ ਬਾਰਡਰ ਬਣਾਤਾ ਜੀ ਇਹਨਾਂ ਨੇ।
ਹਾਂ, ਏਦਾਂ ਇਹਨਾਂ ਨੇ ਬਾਰਡਰ ਬਣਾਤਾ।
ਹਾਂਜੀ, ਇਹਨਾਂ ਦਾ ਪੰਜਾਬ ਖਤਮ ਕਰਤਾ ਇੱਥੇ।
ਜੇ ਕਿਸਾਨ ਹੁਣ ਕਿਤੇ ਪੱਕੇ ਧਰਨੇ ਲਾ ਕੇ ਡਟ ਕੇ ਬੈਠ ਗਏ, ਫੇਰ ਕਿਤੇ ਨਾ ਕਿਤੇ ਇਹਨਾਂ ਨੂੰ ਖਾਲਿਸਤਾਨੀ ਕਿਹਾ ਜਾਂਦਾ।
ਬਾਈ ਜੀ,
ਉਹਦਾ ਕ- ਉਹਦਾ ਬਿਨਾ ਉਹਦਾ ਵੀਰ ਜੀ ਛੋਟੇ ਜਵਾਬ ਮੈਂ ਤੁਹਾਡੀ ਗੱਲ ਦਾ ਉਹਦਾ ਪਹਿਲਾਂ ਹੀ ਕਹਿ ਰਹੇ ਨੇ।
ਹਾਂਜੀ।
ਉਦੋਂ ਸ- ਸਿੰਘੂ ਬਾਰਡਰ ਤੇ ਟਿੱਕਰੀ ਬਾਰਡਰ ਤੇ ਕਿ ਵੀਹ ਚ ਇੱਕੀ ਚ ਸਾਨੂੰ ਇਹਨਾਂ ਨੇ ਖਾਲਿਸਤਾਨੀ ਕਿਹਾ ਨਹੀਂ, ਅੱਤਵਾਦੀ ਕਿਹਾ ਨਹੀਂ।
ਹਾਂਜੀ।
ਇਹਨਾਂ ਨੇ ਦਿੱਲੀ ਦੇ ਲੋਕਾਂ ਨੂੰ ਡਰਾਇਆ ਵੀ ਇਹ ਖਾਲਿਸਤਾਨੀ ਨੇ, ਅੱਤਵਾਦੀ ਨੇ। ਜਦੋਂ ਉਹਨਾਂ ਨੂੰ ਅਸੀਂ ਲੰਗਰ ਛਕਾਇਆ, ਜਦੋਂ ਅਸੀਂ ਧਰਨਾ ਪੱਟ ਕੇ ਉੱਥੋਂ ਆਏ ਮੰਗਾਂ ਮਨਵਾ ਕੇ, ਉਹ ਰੋਏ ਵੀ
ਹਾਂਜੀ।
ਹਾਂਜੀ।
ਤੁਸੀਂ ਜਾ ਰਹੇ ਹੋ ਸਾਨੂੰ ਲੰਗਰ ਕੌਣ।
ਉਹ ਲੋਕ ਬਹੁਤ ਰੋ ਰਹੇ ਸੀ ਉਸ ਵਕਤ ਵੀ ਤੁਸੀਂ ਜਾਓ ਨਾ।
ਹਾਂ, ਰੋ ਰਹੇ ਸੀ ਉਹ ਵੀ ਤੁਸੀਂ ਜਾਓ ਨਾ।
ਇਹ ਤਾਂ ਬਾਈ ਜੀ ਆਪਣਾ ਨਾ ਸਰਕਾਰ ਇਹੀ ਬਾਰਡਰ ਜਾਂ ਤਾਂ ਛੇ ਮਹੀਨੇ ਇਹਨਾਂ ਨੂੰ ਇੱਥੇ ਹੀ ਕਾਇਮ ਰੱਖ ਲੇ, ਆ
ਹਾਂਜੀ
ਹਾਂਜੀ।
ਫਸਲ ਆ ਜਾਊਗੀ, ਕਣਕ ਛੇ ਮਹੀਨੇ ਰੁਕ ਜੇ, ਫਿਰ ਇਹਨਾਂ ਨੂੰ ਲੱਗੂ ਪਤਾ ਖਾਲਿਸਤਾਨ ਨੇ ਕੀ ਆ, ਸਾਰੇ ਆਲ ਵਰਲਡ ਦੀ ਚੀਕ ਵੱਜੂਗੀ। ਛੇ ਮਹੀਨਿਆਂ ਦੀ ਇੱਕ ਫਸਲ ਰੁਕ ਗਈ ਤਾਂ ਇਹੀ ਬਾਰਡਰ ਉਹਦੇ ਚੱਲਣਗੇ।
ਸ਼੍ਰੀਮਤੀ ਇੰਦਰਾ ਗਾਂਧੀ ਜਦੋਂ ਇਸ ਦੇਸ਼ ਦੇ ਭੰਡਾਰਨ ਦੇ ਖਾਲ- ਖਾਲੀ ਦੀ ਸ਼੍ਰੀਮਤੀ ਇੰਦਰਾ ਗਾਂਧੀ ਅਮਰੀਕਾ ਬਾਹਰਲੇ ਦੇਸ਼ਾਂ ਚੋਂ ਅਨਾਜ ਮੰਗਣ ਜਾਂਦੀ ਸੀ, ਉੱਥੇ ਉਹਨਾਂ ਨੂੰ ਅਨਾਜ ਮਹਿੰਗਾ ਪੈਂਦਾ ਸੀ।
ਹਾਂ।
ਉਹਨਾਂ ਨੇ ਆ ਕੇ ਪੰਜਾਬ ਦੇ, ਇੰਡੀਆ ਦੇ ਕਿਸਾਨਾਂ ਮੂਹਰੇ ਹੱਥ ਬੰਨ੍ਹਿਆ, ਪੰਜਾਬ ਹਰਿਆਣੇ ਦੇ, ਵੀ ਸਾਨੂੰ ਤੁਸੀਂ ਅਨਾਜ ਮੁਹੱਈਆ ਕਰਾਓ। ਹੁਣ ਜਦੋਂ ਅਨਾਜ ਦੇਖੋ ਟਿੱਬੇ ਪੱਧਰ ਕਰਕੇ ਬਜ਼ੁਰਗਾਂ ਨੇ ਮਸਾਂ ਵਾਹੀਯੋਗ ਜ਼ਮੀਨ ਕਰੀ ਹੈਗੀ, ਇਸ ਦੇਸ਼ ਦੇ ਅਨਾਜ ਦੇ ਭੰਡਾਰ ਭਰੇ, ਇਹਨਾਂ ਨੂੰ ਅਨਾਜ ਦਿੱਤਾ।
ਹਾਂਜੀ।
ਹੁਣ ਜਦੋਂ ਅਨਾਜ ਹੋ ਗਿਆ, ਇਹਨਾਂ ਦੇ ਭੰਡਾਰ ਭਰ ਗਏ, ਇਹਨਾਂ ਨੂੰ ਸ਼ਰਮ ਨਹੀਂ ਆਉਂਦੀ। ਚੱਲ ਇਹ ਦੂਜੀਆਂ ਸਟੇਟਾਂ ਤੋਂ ਵੀ ਖਰੀਦਦੇ ਨੇ, ਉਹ ਵੀ ਸਾਡੇ ਭਾਈ ਨੇ, ਚੱਲ ਬਾਹਰਲੀਆਂ ਸਟੇਟਾਂ ਤੋਂ ਵੀ ਖਰੀਦਦੇ ਨੇ।
ਚਲੋ ਹਾਂਜੀ ਹਾਂਜੀ।
ਹੁਣ ਇਹਨਾਂ ਦਾ ਢਿੱਡ ਭਰ ਗਿਆ ਅਨਾਜ ਨਾਲ, ਹੁਣ ਅਸੀਂ ਖਾੜਕੂ ਅੱਤਵਾਦੀ ਹੋ ਗਏ। ਉਦੋਂ ਤਾਂ ਸਾਡੀਆਂ ਮਿੰਨਤਾਂ ਕਰਦੇ।
ਇਹ
ਕਿਸਾਨ ਇਸ ਦੇਸ਼ ਦਾ ਅੰਨਦਾਤਾ ਹੈ।
ਜਿੱਦੇ ਜਿੱਦੇ ਦਾ ਬਾਬਾ ਜੀ ਮੋਦੀ ਆਇਆ, ਉਹਦੇ ਦਾ ਮੈਨੂੰ ਲੱਗਦਾ ਪੰਜਾਬ ਦਾ ਕੋਈ ਭਲਾ ਨਹੀਂ ਹੋਇਆ।
ਇਹ ਤਾਂ ਜੀ ਪੰਜਾਬ ਕੀ, ਇਹ ਸਾਰੇ ਇੰਡੀਆ ਨੂੰ ਵੇਚਣਾ ਚਾਹੁੰਦਾ ਹੈ।
ਕਿਸੇ ਵੀ ਨਹੀਂ ਕਰਿਆ, ਇੰਡੀਆ ਨੇ ਕਰਿਆ। ਹਾਂਜੀ
ਇਹਨਾਂ ਨੇ ਲਾਲ ਕਿਲਾ ਵੇਚਤਾ ਜੀ,
ਹਾਂਜੀ।
ਅੱਛਾ
ਬਾਹਲੇ ਬੰਦਿਆਂ ਨੂੰ, ਬਾਹਲੇ ਦੇਸ਼ ਦੇ ਵਾਸੀਆਂ ਦੇ ਚੀਜ਼ ਦਾ ਪਤਾ ਨਹੀਂ, ਲਾਲ ਕਿਲਾ ਅੰਬਾਨੀਆਂ ਅਡਾਨੀਆਂ ਨੂੰ ਵੇਚਤਾ। ਜਿੱਦੇ ਪੰਦਰਾਂ ਅਗਸਤ ਤੇ ਛੱਬੀ ਜਨਵਰੀ ਦਾ ਸਮਾਗਮ ਹੁੰਦਾ, ਅੰਬਾਨੀਆਂ ਅਡਾਨੀਆਂ ਨੂੰ ਕਿਰਾਇਆ ਦਿੰਦੇ ਨੇ ਇਹ।
ਕੱਲਾ ਲਾਲ ਕਿਲ੍ਹਾ ਬਾਬਾ ਜੀ ਕਿਹੜਾ, ਮੈਨੂੰ ਲੱਗਦਾ ਏਅਰਪੋਰਟ ਵੀ ਵੇਚਿਆ
ਅੱਛਾ ਜੀ।
ਇਸ ਛੱਡੇ ਕੇ ਏਅਰਪੋਰਟ ਵਿੱਚ ਸਾਰਾ ਟ- ਰੇਲਾਂ ਰੇਲਾਂ ਤੱਕ
ਹੋਇਆ। ਏਅਰਪੋਰਟ ਹੋ ਗਿਆ,
ਹਾਂ,
ਵੇਚਤੀਆਂ, ਰੇਲਾਂ ਵੇਚਤੀਆਂ ਸਾਰਾ।
ਰੇਲਾਂ ਰੇਲਾਂ ਦਾ ਵੀ ਹੋ ਹੋ ਚੁੱਕਿਆ।
ਸਾਰਾ ਕੁਝ ਵੇਚਤਾ।
ਜੇ ਆਪਾਂ ਸਾਰੀਆਂ ਗੱਲਾਂ ਛੇੜੀਆਂ।
ਇਹ ਐਮਐਸਪੀ ਕਿਉਂ ਨਹੀਂ ਦੇ ਰਿਹਾ?
ਹਾਂਜੀ
ਐਮਐਸਪੀ ਤਾਂ ਨਹੀਂ ਦੇ ਰਿਹਾ ਜੀ। ਚਲੋ ਹਰਿਆਣੇ ਤੇ ਪੰਜਾਬ ਤਾਂ ਐਮਐਸਪੀ ਹੈਗੀ, ਬਾਹਰਲੇ ਸੂਬਿਆਂ ਦੇ ਵਿੱਚ ਐਮਐਸਪੀ ਕਿਉਂ ਨਹੀਂ ਦਿੰਦਾ? ਯੂਪੀ, ਬਿਹਾਰ, ਰਾਜਸਥਾਨ ਚ ਉੱਥੇ ਅੰਬਾਨੀ ਅਡਾਨੀ ਦੇ ਸੈਲੋ ਨੇ। ਜੇ ਐਮਐਸਪੀ ਦੇਤੀ ਤਾਂ ਅੰਬਾਨੀ ਅਡਾਨੀ ਨੂੰ ਐਮਐਸਪੀ ਤੇ ਸਰਕਾਰੀ ਖਰੀਦ ਤੇ ਉਹਨੂੰ ਖਰੀਦਣਾ ਪਊ ਅਨਾਜ।
ਹਾਂਜੀ।
ਇਹ ਤਾਂ ਉਹਨਾਂ ਦਾ ਯਾਰ ਆ, ਉਹਨਾਂ ਦਾ ਫਾਇਦਾ ਕਰਨਾ ਚਾਹੁੰਦਾ, ਕਿਸਾਨਾਂ ਨੂੰ ਤਾਂ ਇਹ ਮਾਰਦਾ ਹੈ।
ਮੈਂ ਇਹ ਗੱਲ ਕਹਿਣਾ ਚਾਹੁੰਦਾ ਜੀ, ਇਹ ਪੰਜਾਬ ਨਾਲ ਹੀ ਕਿਉਂ ਪੰਗੇ ਲੈਂਦਾ ਜਦੋਂ ਪੰਜਾਬ ਤੋਂ ਪੰਜਾਬ ਨਹੀਂ ਹਾਰ ਮੰਨਦਾ ਹੈਗਾ, ਪੰਜਾਬ ਜਿੱਤਦਾ ਹੈਗਾ?
ਪੰਜਾਬ ਦੇ ਵਿੱਚੋਂ ਇਹਦੇ ਵਿਰੁੱਧ ਬਗਾਵਤ ਉੱਠਦੀ ਹੈ। ਇਹਨੂੰ ਐ ਵੀ ਪੰਜਾਬ ਨੂੰ ਕੁਚਲਣਾ, ਇਹਨੂੰ ਇਹ ਨਹੀਂ ਪਤਾ ਵੀ ਇਹਦਾ ਅਹਿਮਦ ਸਾਹਿਬ ਅਬਦਾਲੀ ਤੋਂ ਨਹੀਂ ਲੋਟ ਆਏ।
ਅੱਛਾ ਜੀ।
ਅਹਿਮਦ ਸਾਹਿਬ ਉਦੋਂ ਇਹ ਬੋਲਾ ਸੀਗਾ, ਖਾਧਾ ਪੀਤਾ ਲਾਹੇ ਦਾ, ਬਾਕੀ ਅਹਿਮਦ ਸਾਹੇ ਦਾ।
ਹਾਂਜੀ, ਜਿਵੇਂ ਆਪਾਂ
ਐਂ ਕਹਿੰਦੇ ਹੁੰਦੇ ਸੀਗੇ ਤੇ ਪੰਜਾਬ ਦੇ ਵਸਨੀਕ ਵੀ ਜਿਹੜਾ ਖਾਧਾ ਪੀਤਾ ਆਪਣੇ ਘਰੇ ਆ, ਉਹ ਖਾ ਪੀ ਲਓ, ਬਾਕੀ ਦਾ ਅਹਿਮਦ ਸ਼ਾਹ ਨੇ ਆ ਕੇ ਲਈ ਜਾਣਾ।
ਠੀਕ ਹੈ ਜੀ।
ਬਹੂ ਬੇਟੀਆਂ ਨੂੰ ਚੱਕ ਕੇ ਜਵਾਨ ਕੁੜੀਆਂ ਨੂੰ ਲੈ ਜਾਂਦਾ ਸੀ ਗਜ਼ਨੀ ਦੇ ਬਾਜ਼ਾਰ ਦੇ ਵਿੱਚ, ਇੱਜ਼ਤ ਉਤਾਰ ਕੇ ਪਹਿਲਾਂ ਟਕੇ ਟਕੇ ਦੇ ਗਜ਼ਨੀ ਦੇ ਬਾਜ਼ਾਰ 'ਚ ਉਹਨਾਂ ਨੂੰ ਵੇਚਦਾ ਸੀ। ਸਿੰਘਾਂ ਨੇ ਛੁਡਾ ਕੇ ਉਹਨਾਂ ਦੇ ਘਰੋਂ ਘਰੀ ਵਾੜੀਆਂ। ਜਦੋਂ ਇਹ ਕਹਿੰਦੇ ਨੇ ਵੀ ਵੱਜ ਗਏ ਸਿੰਘਾਂ ਦੇ ਨਿਹੰਗਾਂ ਦੇ ਬਾਰਾਂ, ਇਹ
ਬਾਰਾਂ।
ਡਰ ਲੱਗਦਾ
ਬਾਰਾਂ ਉਦੋਂ ਵੱਜਦੇ ਸੀ ਜਦੋਂ ਇਹਨਾਂ ਦੀਆਂ ਬਹੂ ਬੇਟੀਆਂ ਨੂੰ ਛੁਡਾ ਕੇ ਬਾਰਾਂ ਵਜੇ ਘਰੇ ਵਾੜ ਦਿੱਤੀ। ਹੁਣ ਕਹਿੰਦੇ ਨੇ ਵੀ ਵੱਜ ਗਏ ਸਿੰਘਾਂ ਦੇ ਬਾਰਾਂ, ਇਹ ਬਾਰਾਂ ਵਾਲਾ ਪਹਿਰਾ ਉਦੋਂ ਹੋਇਆ।
ਮਾਹਰ ਹੁੰਦੇ ਸੀ ਰਾਤ ਨੂੰ ਯੁੱਧ ਕਰਨ ਚ ਸਿੰਘ।
ਹਾਂ, ਉਦੋਂ ਇਹਨਾਂ ਦੇ ਟਕੇ ਟਕੇ ਦੇ ਵਿੱਚ ਬਹੂਆਂ ਬੇਟੀਆਂ ਔਰੰਗਜ਼ੇਬ ਸਵਾ ਮਣ ਜਨੇਊ ਲਹਾ ਕੇ ਰੋਟੀ ਖਾਂਦਾ ਸੀ। ਇੱਕ ਜਨੇਊ ਦੇ ਵਿੱਚ ਅੱਧਾ ਕੁ ਤੋਲਾ ਵਜਨ ਹੁੰਦਾ, ਸਵਾ ਮਣ ਦਾ ਵੇਟ ਦੇਖੋ ਕਿੰਨਾ ਹੁੰਦਾ। ਸਵਾ ਮਣ ਲਹਾ ਕੇ ਗਲ ਵੱਢ ਕੇ ਇੱਕ ਟਾਈਮ ਦੀ ਰੋਟੀ ਫੇਰ ਖਾਂਦਾ ਹੁੰਦਾ ਸੀ। ਜੇ ਨੌਵੇਂ ਪਾਤਸ਼ਾਹ ਨਾ ਬਲੀਦਾਨ ਦਿੰਦੇ ਚਾਂਦਨੀ ਚੌਂਕ ਦੇ ਵਿੱਚ ਹਿੰਦੂ ਹਿੰਦੂ ਧਰਮ ਵਾਸਤੇ, ਤਾਂ ਅੱਜ ਨੂੰ ਹਿੰਦੂਆਂ ਦਾ ਨਾਮੋ ਨਿਸ਼ਾਨ ਨਹੀਂ ਸੀ ਮਿਲਣਾ।
ਠੀਕ ਹੈ ਜੀ।
ਜਿਹੜੇ ਹੁਣ ਇਹ ਚੌੜੇ ਹੋਏ ਬੈਠੇ ਨੇ, ਅੱਖਾਂ ਦਿਖਾਉਂਦੇ ਨੇ ਸਿੱਖਾਂ ਨੂੰ,
ਹਾਂਜੀ,
ਇਹ ਵੀ ਗੱਲ ਹੈ ਜੀ।
ਇਹ ਵੀ
ਇਹ ਕਹਿੰਦੇ ਦੋ
ਅੱਖਾਂ
ਗੱਲ ਹੈਗੀ।
ਪਰਸੈਂਟ ਆ ਕੁਚਲ ਦਾਂਗੇ ਜੀ।
ਦਿਖਾਉਂਦੇ ਨੇ ਸਿੱਖਾਂ ਨੂੰ ਇਹ। ਇਹਨਾਂ ਨੂੰ ਇਹ ਨਹੀਂ ਪਤਾ ਵੀ ਸਾਡੀ ਰੱਖਿਆ ਤਾਂ ਆ। ਹੁਣ ਅਯੋਧਿਆ ਦਾ ਮੰਦਿਰ ਬਣਿਆ ਮੁਬਾਰਕ ਵੀ ਬਣਾ ਲਿਆ ਸੀ, ਇਹ ਨਹੀਂ ਕਹਿੰਦੇ, ਵਿਰੋਧ ਨਹੀਂ ਕਰਦੇ ਵੀ ਕਿਉਂ ਬਣਾ ਲਿਆ।
ਹਾਂਜੀ ਹਾਂਜੀ
ਬਾਬਰ ਨੇ, ਬਾਬਰ ਬਾਦਸ਼ਾਹ ਨੇ ਮੰਦਿਰ ਢਾਹ ਕੇ ਮਸਜਿਦ ਬਣਾਈ ਸੀ।
ਹਾਂਜੀ।
ਹਾਂਜੀ।
ਇਹਨਾਂ ਨੇ ਹੁਣ ਮਸਜਿਦ ਢਾਹ ਕੇ ਮੰਦਿਰ ਬਣਾ ਲਿਆ। ਬਾਬਰ ਤੇ ਦੇ ਵਿੱਚ ਇਹਨਾਂ ਦੇ ਵਿੱਚ ਫਿਰ ਫਰਕ ਕੀ ਰਹਿ ਗਿਆ ਵੀ?
ਇਹ ਵੀ ਗੱਲ ਹੈ ਜੀ।
ਹੈ ਉਦੋਂ ਦੇ ਮੰਦਿਰ ਢਾਹ ਕੇ ਇਹਨਾਂ ਨੇ ਸੋਮਨਾਥ ਮੰਦਿਰ ਢਾਹ ਕੇ ਅਹਿਮਦ ਸਾਹਿਬ ਅਬਦਾਲੀ ਨੇ, ਉਦੋਂ ਗੁਰੂ ਤੇਗ ਬਹਾਦਰ ਨੇ ਇਹਨਾਂ ਦੇ ਮੰਦਿਰਾਂ ਦੀ ਰੱਖਿਆ ਕਰੀ ਤੀ ਜਨੇਊ ਦੀ।
ਹਾਂਜੀ,
ਇਹ ਤਾਂ ਸਿੱਖਾਂ ਦੇ ਚਰਨ ਧੋ ਧੋ ਪੀਣ ਕਿਸਾਨਾਂ ਦੇ, ਜਿਹੜੇ ਅੱਜ ਇਹ ਦੁਸ਼ਮਣ ਬਣੇ ਬੈਠੇ ਨੇ।
ਠੀਕ ਹੈ। ਜਿਵੇਂ ਆਪਾਂ ਕਹਿੰਦੇ ਬਾੜੀ ਬਾਰਾਂ ਗੋਲ ਦਮਾਲੇ ਚਾਰੇ ਰੜਕਣ ਵੈਰੀ ਨੂੰ,
ਹਾਂ, ਰੜਕਦੇ ਨੇ ਇਹਨਾਂ ਦੇ।
ਇਹਨਾਂ ਦੇ ਰੜਕਦੇ ਨੇ ਜੀ।
ਇਹ ਪੰਥ ਨੂੰ ਖਤਮ ਕਰਨਾ ਚਾਹੁੰਦੇ ਨੇ ਪੰਥ, ਪਰ ਇਹ ਦਸਵੇਂ ਪਾਤਸ਼ਾਹ ਦਾ ਸਾਜਿਆ ਹੋਇਆ ਪੰਥ ਆ ਪੁੱਤਰਾਂ ਦੇ ਮਾਲੀ
ਹਾਂ, ਸਹੀ ਆ।
ਇਹ ਨਹੀਂ ਖਤਮ, ਮਰ ਜਾਂਗੇ ਪਰ ਹਟਦੇ ਨਹੀਂ
ਦਾ, ਇਹ ਖਤਮ ਨਹੀਂ,
ਇਹ ਨਹੀਂ ਹੁੰਦਾ ਜੀ, ਨਹੀਂ ਖਤਮ ਹੁੰਦਾ।
ਹੈਗੇ।
ਇਹ ਨਹੀਂ ਖਤਮ ਹੁੰਦਾ। ਇਹਨੂੰ ਖਤਮ ਕਰਨ ਵਾਲੇ ਅਬਦਾਲੀ ਵਰਗੇ, ਔਰੰਗਜ਼ੇਬ ਵਰਗੇ ਆ ਗਏ, ਕਿਹੜੀ ਬਾਗ ਦੀ ਮੂਲੀ ਨੇ, ਇਹ ਨਹੀਂ ਖਤਮ ਹੁੰਦਾ।
ਜਿਵੇਂ ਕਹਿੰਦੇ ਅਹ, ਹੋਰ ਸਾਰੇ ਦੇਸ਼ ਡਰਦੇ ਨੇ ਪਰ ਪੰਜਾਬ ਤੋਂ ਕੋਈ ਉਹ ਨਹੀਂ ਹੁੰਦਾ ਹੈਗਾ,
ਨਹੀਂ, ਨਾ ਅੱਜ ਡਰੀਏ ਨਾ ਕੱਲ ਡਰੀਏ, ਆਹ ਖੜੇ ਆ ਛੱਜਰੇ ਬਣੇ ਖੜੇ ਆ।
ਡਰਨਾ ਹੈ ਹੀ ਨਹੀਂ।
ਨਾਲੇ ਇੱਕ ਹੋਰ ਦੱਸ ਦਿੰਦਾ ਮੈਂ ਤੁਹਾਡੇ ਮਾਧਿਅਮ ਰਾਹੀਂ, ਆਹ ਬਾਰਡਰ ਭੰਨ ਕੇ ਜਾਵਾਂਗੇ,
ਆਹ ਦੇਖ ਲਓ, ਅੱਜ
ਜਾਵਾਂ ਜਾਵਾਂਗੇ ਭੰਨ ਕੇ।
ਆਹ ਭੰਨ ਕੇ ਜਾਵਾਂਗੇ।
ਬਾਰਡਰ ਦੇਖ ਲਓ ਤੁਸੀਂ,
ਜਿੱਦੇ ਕਿਸਾਨ ਆਗੂਆਂ ਨੇ ਸਾਨੂੰ ਆਰਡਰ ਦੇਤਾ, ਇਹਨੂੰ ਪੰਜ ਮਿੰਟਾਂ 'ਚ ਭੰਨ ਦਿਆਂਗੇ।
ਇਹ ਵੀ ਗੱਲ ਹੈਗੀ ਹੈ, ਬਸ ਇੱਕ।
ਆਹ ਖੜੇ ਨੇ ਨਾ ਇੱਥੇ ਬਣੇ ਆਹ ਗਡੋਡੂ ਜੇ,
ਤੇ ਮੂਹਰੇ
ਹਾਂਜੀ,
ਇਹ ਪੰਜ ਮਿੰਟ ਵੀ ਨਹੀਂ ਸਾਡੇ ਮੂਹਰੇ ਟਿਕ ਸਕਦੇ।
ਭੱਜਦੇ ਦੇਖਿਓ ਤੁਸੀਂ ਕਿਵੇਂ, ਵੇਖੋ ਕਿਵੇਂ ਜਾਂਦੇ ਅੱਗੋਂ ਤੇ ਭੱਜਣਗੇ ਇਹ।
ਲੈ ਬਈ ਜਿਹੜੇ ਆ ਖੜੇ ਨੇ ਕਿ ਬਾਬਾ ਕਹਿੰਦਾ ਪੰਜਾਂ ਮਿੰਟਾਂ ਦੇ ਵਿੱਚ ਸਾਰੇ ਭੱਜ
ਹਾਂ
ਪੰਜ ਮਿੰਟ ਸਾਡੇ ਮੂਹਰੇ ਟਿਕਦੇ ਨਹੀਂ।
ਜਾਣਗੇ।
ਹੂੰ
ਇਹਦਾ ਗੱਲ ਕਰ, ਹਲੇ ਆਰਡਰ ਨਹੀਂ ਮਿਲਿਆ ਪਿੱਛੋਂ।
ਠੀਕ ਹੈ ਜੀ,
ਹਾਂ, ਆ ਦੋ ਦਿਨ ਮਾੜਾ ਜਿਹਾ ਮਾਹੌਲ ਖਰਾਬ ਸੀ,
ਠੀਕ ਹੈ ਜੀ,
ਆਹ ਕੱਲ ਮੁੰਡੇ ਗਰਮ ਹੋਏ, ਇਹ ਇਹਦਾ ਹਲੇ ਸਾਡੇ ਕਿਸਾਨਾਂ ਆਗੂਆਂ ਨਾਲ ਮੀਟਿੰਗ ਕਰਦੇ ਨੇ।
ਇਹਨਾਂ ਦੀਆਂ ਡਾਂਗਾਂ ਤੇ ਸ਼ੀਸ਼ੇ ਅੱਜ ਵੀ ਟਰਾਲੀਆਂ 'ਚ ਪਏ ਜਿਹੜੇ ਇਹਨਾਂ ਤੋਂ ਚੱਲਦੇ ਗੋਲਿਆਂ 'ਚ ਖੋਏ ਆ ਉਹ।
ਜਦੋਂ ਮੀਟਿੰਗ ਦੇ ਵਿੱਚੋਂ ਸਾਨੂੰ ਪਤਾ ਨਿਕਲਣ ਦਾ ਕੁਛ ਹੈ ਨਹੀਂ। ਜਦੋਂ ਸਾਨੂੰ ਆਰਡਰ ਦੇਤਾ, ਇਹ ਪੰਜ ਮਿੰਟ ਨਹੀਂ ਖੜਨਾ।
ਬਾਬਾ ਜੀ, ਡਰੋਨ ਨਾਲ ਵੀ ਗੋਲੇ ਸਿੱਟੇ ਜਾ ਰਹੇ ਆ ਅੱਥਰੂ ਗੈਸ ਦੇ।
ਠੀਕ ਹੈ। ਹੁਣ
ਪਹਿਲੀ ਗੱਲ ਐ ਦੇਖੋ ਵੀ ਡਰੋਨ ਨਾਲ ਗੋਲੇ ਸਿੱਟਣ ਦੀ ਕੋਈ ਮਰਜ਼ਾਦਾ
ਨਾਲੇ ਪੰਜਾਬ ਦੀ ਹੱਦ ਜਾ ਕੇ ਸਿੱਟ ਕੇ ਜਾਂਦੇ ਜੀ।
ਹਾਂ ਜੀ,
ਮਰਜ਼ਾਦਾ ਕੋਈ
ਹਾਂ ਜੀ, ਕੋਈ ਮਰਿਆਦਾ ਨਹੀਂ।
ਹੱਥੋਂ ਹੱਥ ਦੇਖਣ ਵਾਲਾ ਕੰਮ ਉਹ ਕਰ ਲਓ।
ਨਾ। ਗੋਲੇ ਚੀਨ ਵਾਲੇ ਤੇ ਸਿੱਟ ਲੈਣ, ਇਹਨਾਂ ਦਾ ਇਲਾਕਾ ਦੱਬੀ ਬੈਠੇ ਨੇ,
ਹਾਂ।
ਹਾਂ ਜੀ,
ਉਧਰ ਸਿੱਟ ਲੈਣ ਗੋਲੇ, ਆਪਦੇ ਦੇਸ਼ ਵਾਸੀਆਂ ਦੇ ਕਿਉਂ ਸਿੱਟਦੇ ਨੇ?
ਹਾਂਜੀ।
ਚੀਨ ਵਾਲੇ ਤੇ ਸਿੱਟਣੇ ਜਾ ਕੇ।
ਹਾਂ।
ਖਾਲਸੇ ਰਾਜ ਨੇ ਇਹਨਾਂ ਨੂੰ, ਉਹ ਖਾਲਸੇ ਪੰਥ ਨੇ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ, ਹਰੀ ਸਿੰਘ ਨਲੂਏ ਨੇ ਇਹਨਾਂ ਨੂੰ ਚੀਨ ਦਾ ਬਾਰਡਰ ਰੋਕ ਕੇ ਦਿੱਤਾ ਸੀਗਾ। ਉਦੋਂ ਉਹਨਾਂ ਦੇ ਮਰਨ ਤੋਂ ਬਾਅਦ ਜਦੋਂ ਉਹਨਾਂ ਦਾ ਖੱਖਿਆਂ ਦਾ ਰਾਜ ਆ ਗਿਆ, ਉਹ ਚੀਨ ਦੇ ਬਾਰਡਰ ਤੋਂ ਨਾ ਕਈ ਕਿਲੋਮੀਟਰ ਉਹਨਾਂ ਆ ਕੇ ਬਹਿ ਗਏ ਚੀਨ ਵਾਲੇ, ਉਹਨਾਂ ਦੇ ਸਿੱਟਣ ਦਾ ਗੋਲੇ।
ਲੋਕ ਯਾਦ ਨਹੀਂ ਕਰਦੇ। ਜਿਵੇਂ ਆਪਾਂ- ਜੇ ਇੱਕ ਵਾਰੀ ਜਿਵੇਂ ਆਪਾਂ ਆਪਾਂ ਪੰਜਾਬੀ ਦੇ ਵਿੱਚ ਕਹਿ ਕੇ ਲੈ ਕੇ ਚੱਲੀਏ ਵੀ ਪੁਰਾਣੀਆਂ ਗੱਲਾਂ ਭੁੱਲ ਜਾਂਦੇ ਨੇ ਪਰ ਨਵੀਆਂ ਗੱਲਾਂ ਨਹੀਂ ਉਹ ਕਰਦੇ।
ਚਾਈਨਾ ਵਾਲੇ, ਚੀਨ ਵਾਲੇ ਕਹਿੰਦੇ ਨੇ ਵੀ ਕਹਿੰਦੇ ਛੋਟਾ ਤੇ ਕੋਈ ਹੱਕ ਨਹੀਂ ਦਾ, ਖਾਲਸਾ ਰਾਜ ਦੀ ਜ਼ਮੀਨ ਹੈ, ਜਿੱਥੇ ਖਾਲਸੇ ਆ ਗਏ ਸੀ ਉਹਨਾਂ ਨੂੰ ਦੇ ਦਿਆਂਗੇ।
ਠੀਕ ਹੈ, ਹੁਣ ਕਿ ਚਾਹੁੰਦੇ ਆ ਖਾਲਸਾ ਰਾਜ ਆਉਣਾ ਚਾਹੀਦਾ, ਜਿਹੜੀ ਗੱਲ ਆ ਆਏਗਾ।
ਹਾਂ, ਆ ਗਿਆ, ਆਊ ਆਈ ਪਿਆ ਆ। ਇਹ ਖਾਲਸਾ ਰਾਜ ਲਿਆਉਣ ਵਾਲੇ ਲੱਛਣ ਨੇ ਇਹਨਾਂ ਦੇ,
ਹਾਂ ਜੀ,
ਹਾਂਜੀ, ਉਹ ਤਾਂ ਹੀ ਦੇਖੋ ਨਾਟਕ ਕਰੀ ਜਾਂਦੇ।
ਇਹ ਲੱਛਣ ਨੇ ਆ ਖਾਲਸਾ ਰਾਜ ਆਉਣ ਦੇ ਲੱਛਣ ਨੇ।
ਇਹ ਵੀ ਗੱਲ ਹੈਗੀ,
ਪਹਿਲੀ ਗੱਲ ਆਹ ਸੜਕ ਰੋਕਣ ਦਾ ਤਾਂ ਰਾਈਟ ਹੀ ਨਹੀਂ,
ਹਾਂ।
ਜਿਵੇਂ ਮੇਨ ਹਾਈਵੇ ਹੈਗਾ ਇਹ।
ਮੇਨ ਹਾਈਵੇ ਰੋਕਣ ਦਾ। ਹੁਣ ਇੱਥੇ ਲੋਕ ਰਾਤ ਨੂੰ ਵਿਚਾਰੇ ਆਉਂਦੇ ਨੇ, ਇੱਥੋਂ ਮੁੜ ਕੇ ਜਾਂਦੇ ਨੇ, ਵਿਚਾਰਿਆਂ ਨੂੰ ਨਹੀਂ ਪਤਾ ਵੀ ਬੰਦ ਆ, ਬਹੁਤ ਪਰੇਸ਼ਾਨ ਹੁੰਦੇ ਨੇ ਲੋਕ। ਇਹ ਲੋਕ ਇਹ ਸਾਨੂੰ ਕਹਿੰਦੇ ਨੇ ਵੀ ਕਿਸਾਨ ਪਰੇਸ਼ਾਨ ਹੁੰਦੇ ਨੇ, ਕਰਦੇ ਨੇ ਧਰਨਾ ਲਾ ਕੇ ਸਾਨੂੰ, ਅਸੀਂ ਨਹੀਂ ਪਰੇਸ਼ਾਨ।
ਹਾਂਜੀ,
ਆਹ ਸਾਡਾ ਤਾਂ ਰਾਹ ਛੱਡਿਆ ਹੋਇਆ ਦੇਖੋ, ਆਹ ਹੋ ਰਿਹਾ ਗੱਡੀ, ਸਾਡਾ ਤਾਂ ਰਾਹ ਛੱਡਿਆ ਹੋਇਆ, ਸਾਡਾ ਦੋਨੇ ਪਾਸੇ ਰਾਹ ਛੱਡਿਆ ਹੋਇਆ, ਰੋਕਿਆ ਇਹਨਾਂ ਦਾ, ਸਾਡਾ ਨਹੀਂ ਰੋਕਿਆ, ਸਾਡਾ ਤਾਂ ਛੱਡਿਆ ਹੋਇਆ।
ਠੀਕ ਹੈ ਜੀ। ਸਾਹਮਣੇ ਬਈ ਜਿੱਥੋਂ ਦੇ ਵੀ ਟਰੈਕਟਰ ਖੜੇ ਨੇਗੇ, ਰਾਹ ਛੱਡਿਆ ਹੋਇਆ, ਰੋਕਿਆ ਇਹਨਾਂ ਦਾ ਹੋਏਗਾ।
ਅਸੀਂ ਤਾਂ ਲੰਘਦੇ ਵੜਦੇ ਨੂੰ ਲੰਗਰ ਵੀ ਛਕਾਉਂਦੇ, ਚਾਹ ਵੀ ਪਿਆਉਂਦੇ ਹਾਂ, ਰੋਕਿਆ ਇਹਨਾਂ ਦਾ। ਪਰੇਸ਼ਾਨ ਇਹ ਜਨਤਾ ਨੂੰ ਕਰਦੇ ਨੇ, ਨਾ ਕਿ ਕਿਸਾਨ। ਕਿਸਾਨਾਂ ਤੇ ਤਵਾ ਲਾਉਂਦੇ ਨੇ ਵੀ ਕਿਸਾਨ ਇਹ ਉਹ ਕਰਦੇ ਨੇ।
ਹਾਂ, ਜਿਹੜੀ ਗੱਲ ਆ ਗਈ, ਪਰ ਨਾਲੇ ਦਿੰਦੇ ਕਿਸਾਨ ਹੀ ਰੋਟੀ ਨੇ।
ਹਾਂ, ਰੋਟੀ ਜਿਹੜੀ ਇਹਨਾਂ ਦੇ ਥਾਲੀ 'ਚ ਰਾਤ ਨੂੰ ਸੁਬਾਹ ਸ਼ਾਮ ਰੋਟੀ ਖਾਂਦੇ ਨੇ, ਇਹ ਦੁੱਧ ਪੀਂਦੇ ਨੇ, ਚਾਹ ਪੀਂਦੇ ਨੇ, ਰੋਟੀ ਖਾਂਦੇ ਨੇ, ਚੌਲ ਖਾਂਦੇ ਨੇ, ਉਹ ਕਿਸਾਨਾਂ ਦਾ ਹੀ ਹੈ।
ਜਿਵੇਂ ਪਿਛਲੇ ਆਪਾਂ ਧਰਨੇ 'ਚ ਲਾ ਕੇ ਚੱਲੀਏ ਨਾ ਬਈ, ਵੀਡੀਓ ਵੀ ਆਈਆਂ ਨੇ ਕਈ, ਤੇ ਉਹਨਾਂ 'ਚ ਵੀ ਆ ਕੇ ਇਹ ਲੰਗਰ ਛਕ ਕੇ ਜਾਂਦੇ ਰਹੇ ਨੇ।
ਹਾਂ,
ਛੱਕਦੇ ਰਹੇ, ਛੱਕਦੇ ਰਹੇ ਬਈ।
ਨਾਲੇ ਫਿਰ ਵੀ ਅਹ, ਕਿਸਾਨ ਹੀ ਮਾੜਾ ਵੱਜਦਾ।
ਛੱਕ ਦੀ ਸਾਡੇ ਡੰਡੇ ਮਾਰ ਲੈਣ, ਲੰਗਰ ਤਾਂ ਅਸੀਂ ਇਹਨਾਂ ਨੂੰ ਹੁਣ ਵੀ ਛਕਾ ਦਿੰਦੇ ਹਾਂ। ਇਹੀ ਸਾਡੇ ਸਾਤੋਂ ਲੰਗਰ ਛਕ ਕੇ ਸਾਡੀ ਡੰਡੇ ਮਾਰਨਗੇ।
ਇਹ ਵੀ ਗੱਲ ਹੈਗੀ ਹੈ, ਉਹੀ ਥਾਲੀ 'ਚ ਖਾਣਾ ਤੇ ਉਹ 'ਚ ਹੀ ਉਹ ਕਰਨਾ।
ਇਹਨਾਂ ਦੀ ਥਾਲੀ ਦੇ ਵਿੱਚ ਵੀ ਜਿਹੜੇ ਖੜੇ ਨੇ ਨਾ ਅਮਿਤ ਸ਼ਾਹ ਜਾਂ ਮੋਦੀ, ਮੇਰੇ ਸੁਣ ਲੈ ਮੇਰੀ ਗੱਲ, ਜਿਹੜੀ ਪ੍ਰਸ਼ਾਦਾ ਛਕਦਾ ਮੋਦੀ ਉਹ ਕਿਸਾਨ ਪੈਦਾ ਕਰਦਾ ਹੈ।
ਠੀਕ ਹੈ ਜੀ।
ਜਿਹੜੀ ਚਾਹ ਪੀਂਦਾ ਉਹਦੇ ਵਿੱਚ ਵੀ ਦੁੱਧ ਕਿਸਾਨਾਂ ਦੀਆਂ ਡਾਇਰੀਆਂ ਚੋਂ ਜਾਂਦਾ ਹੈ।
ਹਾਂਜੀ।
ਜਿਹੜੀ ਰੋਟੀ ਪ੍ਰਸ਼ਾਦਾ ਛਕਦਾ, ਚੌਲ ਛਕਦਾ, ਦਾਲ ਸਬਜ਼ੀ ਛਕਦਾ, ਉਹ ਕਿਸਾਨਾਂ ਦਾ ਛਕਦਾ ਹੈ।
ਠੀਕ ਹੈ। ਜਿਹੜੇ ਇੱਕ ਨੰਬਰ ਚੀਜ਼ ਮਿਲਦੀ ਆ ਉਹ ਹਮੇਸ਼ਾ ਪੰਜਾਬ 'ਚ ਮਿਲਦੀ ਆ, ਪਰ ਉਹ ਜਾਂਦੀ ਬਾਹਰਲੇ ਦੇਸ਼ਾਂ 'ਚ ਆ ਕੇ, ਪਰ ਉ- ਉਰੇ ਚੀਜ਼ਾਂ ਰਹਿ ਜਾਂਦੀਆਂ ਨੇ, ਜਿਹੜੀਆਂ ਮਾੜੀਆਂ ਚੀਜ਼ਾਂ ਉਰੇ ਰਹਿ
ਪੰਜਾਬ ਬਾਹਰਲੇ ਦੇਸ਼ਾਂ 'ਚ।
ਆਵਾਜ਼ ਆਖੋ ਮਾੜੀ ਘਟਾ ਦੂ ਬਈ।
ਜਾਂਦੀਆਂ ਨੇ।
ਹਾਂ,
ਆਵਾਜ਼ ਵਾਲੀ ਲਾਊਡ ਕਰੀ,
ਜਿਹੜੀ ਗੱਲ ਹੈ ਜੀ।
ਇਹ ਬੇਸ਼ਰਮ ਹੋ ਗਏ, ਇਹ
ਹਾਂਜੀ।
ਆਵਾਜ਼ ਮਾੜੀ ਜਿਹੀ ਘਟਾਇਓ।
ਕਿਰਤਘਣ ਹੋ ਗਏ। ਮਹਾਰਾਜ ਕਹਿੰਦੇ ਨੇ ਬਾਣੀ ਦੇ ਵਿੱਚ ਵੀ ਧਰਤੀ ਚ ਪੁਕਾਰ ਕਰਦੀ ਆ ਵੀ ਮੈਨੂੰ ਆਹ ਦਰਖਤਾਂ ਦਾ, ਗੱਡੀਆਂ ਦਾ, ਟ੍ਰੇਨਾਂ ਦਾ ਬੋਝ ਨਹੀਂ, ਸਾਨੂੰ ਕਿਰਤ ਘਣਾਂ ਦਾ ਬੋਝ ਹੈ ਜਿਹੜੇ ਧਰਤੀ ਦੇ ਕਿਣਤ।
ਹਾਂਜੀ।
ਇਹਦਾ ਗੁਰੂ ਨਾਨਕ ਨੂੰ, ਗੁਰੂ ਤੇਗ ਬਹਾਦਰ ਨੂੰ ਭੁੱਲ ਗਏ। ਗੁਰੂ ਤੇਗ ਬਹਾਦਰ ਦਾ ਸ਼ਹੀਦੀ ਦਿਵਸ ਇਹਨਾਂ ਨੂੰ ਮਨਾਉਣਾ ਚਾਹੀਦਾ ਹੈ, ਨਾ ਕਿ ਸਿੱਖਾਂ ਨੂੰ।
ਹਾਂਜੀ। ਹਾਂਜੀ।
ਇਹਨਾਂ ਵਾਸਤੇ ਗੁਰੂ ਤੇਗ ਬਹਾਦਰ ਨੇ ਸ਼ੀਸ਼ ਦਿੱਤਾ।
ਠੀਕ ਹੈ ਜੀ।
ਗੁਰੂ ਤੇਗ ਬਹਾਦਰ ਨੂੰ ਯਾਦ ਨਹੀਂ ਕਰਦੇ ਇਹ।
ਠੀਕ ਹੈ ਜੀ।
ਭਗਵਾਨ ਕ੍ਰਿਸ਼ਨ ਜੀ ਤੇ ਭਗਵਾਨ ਰਾਮਚੰਦਰ ਜੀ ਗੁਰੂ ਨਾਨਕ ਤੋਂ, ਗੁਰੂ ਤੇਗ ਬਹਾਦਰ ਤੋਂ ਪਹਿਲਾਂ ਹੋਏ ਨੇ। ਜਦੋਂ ਇਹਨਾਂ ਦੇ ਭੀੜ ਪਈ ਤੀ, ਔਰੰਗਜ਼ੇਬ ਇਹਨਾਂ ਨੂੰ ਮੁਸਲਮਾਨਾਂ ਬਣਾਉਣ ਲਈ ਧੱਕੇ ਨਾਲ ਮੰਦਰ ਢਾਉਂਦਾ ਸੀ, ਇਹਨਾਂ ਨੇ ਪੁਕਾਰ ਕਰੀ ਸੀ, ਪਰ ਉਹ ਬੌੜੇ ਨਹੀਂ। ਜਦੋਂ ਪੁਕਾਰ ਕਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਚਰਨਾਂ 'ਚ, ਉਹ ਬੌੜੇ, ਇਹਨਾਂ ਵਾਸਤੇ ਸ਼ੀਸ਼ ਦਿੱਤਾ। ਇਹਨਾਂ ਨੇ ਕੀ ਕਦਰ ਪਾਈ ਗੁਰੂ ਤੇਗ ਬਹਾਦਰ ਦੀ ਸਿੱਖਾਂ ਦੀ?
ਠੀਕ ਹੈ ਜੀ।
ਗੁਰੂ ਤੇਗ ਬਹਾਦਰ ਸੀ ਸ਼ਹੀਦ ਹੋਏ ਨੇ, ਮਤੀ ਦਾਸ, ਸਤੀ ਦਾਸ, ਭਾਈ ਦਿਆਲਾ, ਨਾਲ ਚਾਰ ਉਹਨਾਂ ਦੇ ਸਿੰਘ ਸ਼ਹੀਦ ਹੋਏ ਨੇ। ਇਹਨਾਂ ਨੇ ਕੀ ਕਦਰ ਪਾਈ? ਇਹ ਦੋਗਲੇ ਲੋਕ ਨੇ, ਦੋਗਲਾ ਚਿਹਰਾ ਇਹਨਾਂ ਦਾ ਸਾਹਮਣੇ ਆ ਗਿਆ। ਇਹ ਤਾਂ ਐਂ ਕਹਿੰਦੇ ਨੇ ਵੀ ਇਕੱਲੇ ਹੋਈ ਹੋਈ ਹਿੰਦੂ ਸਿੱਖ ਤਾਂ ਸਾਨੂੰ ਦਿਸੀ ਨਾ।
ਦਿਸੇ ਨਾ।
ਇਹਦਾ ਹਿੰਦੂ ਇਹਦਾ ਐਂ ਕਹਿੰਦੇ ਨੇ ਹੁਣ ਵੀ ਅਸੀਂ ਜਿੱਤ ਕੇ ਮੂਹਰੇ ਆ।
ਜੇ
ਹੁਣ ਤੀਜੀ ਵਾਰੀ ਪ੍ਰਧਾਨ ਮੰਤਰੀ ਮੋਦੀ ਬਣ ਗਿਆ, ਇਹ ਕਹਿੰਦਾ ਕੋਈ ਇਲੈਕਸ਼ਨ ਦੀ ਲੋੜ ਨਹੀਂ, ਕੋਈ ਇਲੈਕਸ਼ਨ ਹੋਣਾ ਹੀ ਨਹੀਂ।
ਠੀਕ ਹੈ ਜੀ।
ਜੇ ਪਰ ਇਹ ਜਿੱਤਾਉਂਦਾ ਇਹਨਾਂ ਨੂੰ ਕਹਣਾ ਜਿੱਤਾ ਵੀ ਇਹਨਾਂ ਨੇ ਈਵੀਐਮ ਮਸ਼ੀਨ ਹੈ, ਉਹ ਚ ਇਹਨਾਂ ਦੀ ਇਹੋ ਜਿਹੀ ਸੈਟਿੰਗ ਕਰੀ ਹੋਈ, ਆਖਰ ਨੂੰ ਬਣਾਈ ਤਾਂ ਉਹ ਬੰਦੇ ਦੀ ਹੋਈ ਈਵੀਐਮ ਮਸ਼ੀਨ।
ਹਾਂਜੀ।
ਜਿੱਥੇ ਮਰਜ਼ੀ ਅਗਲਾ ਵੋਟ ਪਾ ਦੇ, ਜਾ ਕੇ ਬਟਨ ਦੱਬਦੇ, ਵੋਟ ਇਹਨਾਂ ਨੂੰ ਪਊ ਕਮਲ ਦੇ ਫੁੱਲ ਨੂੰ, ਭਾਜਪਾ ਨੂੰ।
ਸਾਰਿਆਂ ਦੇ ਇੱਕ ਇੱਕ ਤੇ ਆਉਂਦਾ।
ਈਵੀਐਮ ਮਸ਼ੀਨ ਆਖਰ ਨੂੰ ਬਣਾਈ ਤਾਂ ਇੰਜੀਨੀਅਰਾਂ ਦੀ ਹੈ, ਕੰਪਿਊਟਰ ਵੀ ਇੰਜੀਨੀਅਰ ਦਾ ਬਣਾਇਆ।
ਹਾਂਜੀ।
ਇਹਨਾਂ ਦੀ ਈਵੀਐਮ ਮਸ਼ੀਨ ਆ ਸੈੱਟ ਕਰੀ ਹੋਈ ਹੈ ਵੀ ਜਿੱਥੇ ਵੀ ਕੋਈ ਵੋਟ ਪਾਵੇ ਜਾ ਕੇ ਭਾਜਪਾ ਨੂੰ ਪਵੇ। ਆ ਹੁਣ ਪੰਜਾਬ ਦੇ ਵਿੱਚ ਤੇਰਾਂ ਸੀਟਾਂ ਨੇ, ਇੱਥੇ ਇਹ ਕਿਉਂ ਨਹੀਂ ਬੜਾ ਇੰਟਰਸਟ ਰੱਖਦਾ?
ਠੀਕ ਹੈ ਜੀ।
ਅਗਲਾ ਕਹਿੰਦਾ ਬਾਰਾਂ ਤੇਰਾਂ ਸੀਟਾਂ ਨੇ, ਵੱਧ ਤੋਂ ਵੱਧ ਸਾਨੂੰ ਦੋ ਤਿੰਨ ਆ ਜਾਣਗੀਆਂ।
ਹਾਂ ਜੀ।
ਪੰਜਾਬ 'ਚ ਤਾਂ ਇਹਨਾਂ ਨੂੰ ਲੋੜ ਹੀ ਨਹੀਂ ਵੋਟਾਂ ਦੀ। ਇਹਦਾ ਯੂਪੀ, ਬਿਹਾਰ, ਰਾਜਸਥਾਨ ਦੇ ਵਿੱਚ ਗੜਬੜੀ ਕਰਕੇ ਬਾਕੀ ਉਧਰ ਗਰੀਬ ਜਨਤਾ, ਉਹਨਾਂ ਨੂੰ ਥੋੜਾ ਬਹੁਤਾ ਗੈਸ ਸਿਲੰਡਰ ਦੇ ਕੇ, ਚੌਲ ਆਟਾ ਦੇ ਕੇ ਭਰਮਾ ਕੇ ਵੋਟਾਂ ਪਵਾ ਲੈਂਦੇ ਨੇ।
ਹਾਂ ਜੀ, ਹਾਂ।
ਪਰ ਉਹਨਾਂ ਨੇ ਵੀ ਕਿੱਥੇ ਪਾਉਂਦੇ ਨੇ, ਜਦੋਂ ਈਵੀਐਮ ਮਸ਼ੀਨ ਕੱਲ ਸੈੱਟ ਕਰੀ ਹੋਈ ਆਪੀ ਆ ਜਾਂ ਜੜ ਕੇ ਵੋਟਾਂ ਪਈ ਜਾਂਦੇ ਨੇ।
ਹਾਂਜੀ।
ਪਹਿਲੀ ਗੱਲ ਤਾਂ ਜਿਹੜੀ ਚੋਣ ਹੈ ਉਹ ਜਿਹੜੀ ਚੋਣ ਹੈ ਬੈਲਟ ਪੇਪਰ ਰਾਹੀਂ ਹੋਣੀ ਚਾਹੀਦਾ, ਬੈਲਟ ਪੇਪਰ ਰਾਹੀਂ ਚੋਣ ਹੋ ਜੇ।
ਜਿਵੇਂ ਪੁਰਾਣੇ ਟਾਈਮਾਂ 'ਚ ਹੁੰਦੀ ਸੀਗੀ।
ਹਾਂ, ਬੈਲਟ ਪੇਪਰ ਰਾਹੀਂ ਚੋਣ ਹੋ ਜੇ, ਇਹਨਾਂ ਦੀ ਜ਼ਮਾਨਤਾਂ, ਇਹਨਾਂ ਦੀਆਂ ਜ਼ਮਾਨਤਾਂ ਜ਼ਬਤ ਹੋ ਜਾਣਗੀਆਂ ਬੈਲਟ ਪੇਪਰ।
ਨਾਸੀ ਧੂੰਆਂ ਆ ਜੇ ਜਿਵੇਂ ਉਹ ਕਰੀਏ। ਠੀਕ ਹੈ ਜੀ। ਤੇ ਜਿਵੇਂ ਆਪਾਂ ਕਹੀਏ ਇਹ ਦੋ ਪਰਸੈਂਟ ਵਾਲੇ ਕਹਿੰਦੇ ਨੇ, ਪਰ ਦੋ ਪਰਸੈਂਟ ਵਾਲੇ ਕਿਸੇ ਤੋਂ ਦਬਦੇ ਨਹੀਂ ਕਦੇ।
ਆਹ ਦੋ ਪਰਸੈਂਟ ਵਾਲਿਆਂ ਨੇ ਨੱਕ ਨਾ ਸਿੱਧੂਆਂ ਲੈਤਾ ਪਿਆ।
ਨਹੀਂ ਹੈ ਦੋ ਪਰਸੈਂਟ ਵਾਲੇ ਨੇ, ਜੇ ਸੌ ਚ ਮੰਨੀਏ ਆਪਾਂ।
ਦੋ ਪਰਸੈਂਟ ਵਾਲੇ ਤਾਂ ਸ਼ੱਕ ਇੱਕ ਪਰਸੈਂਟ ਹੀ ਰਹਿ ਜੀ, ਇਹਨਾਂ ਦਾ ਇੱਕ ਪਰਸੈਂਟ ਹੀ ਨਹੀਂ ਮਾਨ ਅਸੀਂ।
ਦੋ ਚੋਂ ਵੀ ਬਾਬਾ ਹਜੇ ਇੱਕ ਪਰਸੈਂਟ ਹੀ ਆਏ ਨੇ।
ਹਾਲੇ ਤਾਂ ਦੋ ਵਾਲੇ ਆਏ ਹੀ ਨਹੀਂ,
ਆਈ ਨਹੀਂ ਜਿਹੜੇ ਜਿਨ੍ਹਾਂ ਨੇ ਹੁਕਮ ਦੇਣਾਗਾ,
ਹਾਲੇ ਕਿੱਥੇ ਆਏ ਨੇ?
ਗੁਰੂ ਦੀਆਂ
ਹਾਲੇ ਤਾਂ ਦੋ ਵਾਲੇ ਆਏ ਨਹੀਂ, ਹਾਲੇ ਤਾਂ ਫੌਜਾਂ ਤਾਂ ਆਈਆਂ ਨਹੀਂ।
ਜਿਨ੍ਹਾਂ ਨੇ ਹੁਕਮ।
ਜਦੋਂ ਫੌਜਾਂ ਆ ਗਈਆਂ ਤਾਂ ਪੰਜ ਮਿੰਟ ਵੀ ਨਹੀਂ ਖੜਨਾ।
ਠੀਕ ਹੈ ਜੀ।
ਨਿਹੰਗ ਸਿੰਘ ਫੌਜਾਂ ਪਹਿਲਾਂ ਸ਼ੰਭੂ ਬਾਰਡਰ ਤੇ ਲਗਾਈਆਂ ਸੀ ਭੰਨ ਕੇ ਮੋਰਚਾ, ਟਿੱਕਰੀ ਬਾਰਡਰ ਤੇ ਭਾਨਾ ਸਿੱਧੂ ਲਗਿਆ ਸੀ, ਉਧਰੋਂ ਸ਼ੰਭੂ ਬਾਰਡਰ ਵਾਲਾ ਸੀ ਨਿਹੰਗ ਸਿੰਘ ਭੰਨ ਕੇ ਲਗਾਈ ਸੀ।
ਹਾਂਜੀ ਹਾਂਜੀ ਹਾਂਜੀ,
ਹਾਲੇ ਤਾਂ ਉਹ ਆਏ ਹੀ ਨਹੀਂ ਦੋ ਵਾਲੇ।
ਠੀਕ ਹੈ। ਤੇ ਹੁਣ ਕੀ ਅਪੀਲ ਚਾਹੁੰਦੇ ਜੀ ਜਿਹੜੇ
ਅਪੀਲ ਤਾਂ ਅਪੀਲਾਂ ਫੂਲਾਂ ਪੁੱਤ ਇਹ ਕਾਹਨੂੰ ਮੰਨਦੇ ਨੇ, ਇਹਦਾ ਬੇਸ਼ਰਮ ਹੋ ਗਏ।
ਮੰਨਦੇ ਨਹੀਂ ਹੈਗੇ, ਬੇਸ਼ਰਮ ਹੋ ਗਏ।
ਇਹਨਾਂ ਨੂੰ ਕਾਹਦੀਆਂ ਅਪੀਲਾਂ ਨੇ? ਇਹਦਾ ਆ ਬੋਲੀ ਜਾਂਦੇ, ਇਹਨਾਂ ਦੀ ਸਿਹਤ ਤੇ ਅਸਰ ਨਹੀਂ ਕੋਈ,
ਠੀਕ ਹੈ, ਸਿਹਤ ਤੇ ਅਸਰ ਨਹੀਂ ਹੈਗਾ।
ਜਿਹੜੇ ਕਿਸਾਨ ਘਰੇ ਬੈਠੇ ਉਹਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਇਹਨਾਂ ਦੀ ਸਿਹਤ ਤੇ ਦੇਖੋ ਜੀ, ਜਾਗਦੀਆਂ ਜ਼ਮੀਰਾਂ ਵਾਲੇ ਤਾਂ ਆਏ ਨਹੀਂ, ਜਿਨ੍ਹਾਂ
ਹਾਂਜੀ
ਠੀਕ ਹੈ ਜੀ,
ਦੀਆਂ ਜ਼ਮੀਰਾਂ ਮਰ ਗਈਆਂ, ਜਿਹੜੇ ਅੰਦਰੋਂ ਮਰ ਗਏ, ਇਹਨਾਂ ਦੀਆਂ ਜ਼ਮੀਰਾਂ ਮਰ ਗਈਆਂ, ਉਹ ਮਰੀਆਂ ਜ਼ਮੀਰਾਂ ਵਾਲੇ ਘਰੇ ਬੈਠੇ ਨੇ,
ਹਾਂਜੀ।
ਠੀਕ ਹੈ ਜੀ,
ਜਾਗਦੀਆਂ ਜ਼ਮੀਰਾਂ ਵਾਲੇ ਤਾਂ ਆ ਗਏ।
ਠੀਕ ਹੈ ਜੀ।
ਹੁਣ ਤਾਂ ਜਿਹੜੇ ਗਰੁੱਪਾਂ 'ਚ ਵੰਡੇ ਹੋਏ ਨੇ, ਮੈਂ ਫਲਾਨੀ ਜਥੇਬੰਦੀ ਦਾ, ਮੈਂ ਫਲਾਨੀ ਦਾ, ਫਲਾਨੀ ਦਾ, ਮੈਂ ਤਾਂ ਇਹ ਕਿਸਾਨਾਂ ਨੂੰ ਇਹ ਅਪੀਲ ਕਰਦਾ ਤੁਹਾਡੇ ਮਾਧਿਅਮ ਰਾਹੀਂ ਵੀ ਧੜਿਆਂ ਦੇ ਵਿੱਚੋਂ ਨਿਕਲੋ, ਸਿੱਧਾ ਆਪਦੇ
ਧੜੇਬਾਜ਼ੀ ਹੋਈ। ਹਾਂਜੀ। ਪਰ।
ਇੱਕ ਮੋਰਚਾ ਬਣਾਓ।
ਭਾਈਆਂ ਦਾ ਇੱਕ ਮੋਰਚਾ ਬਣਾਓ, ਆਪਦੇ ਭਾਈਆਂ ਦਾ ਸਾਥ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਠੀਕ ਹੈ ਬਾਬਾ ਜੀ।
ਧੰਨਵਾਦ।